ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੇ ਵੀ ਇੱਥੇ ਕਈ ਜਵਾਨਾਂ ਦੇ ਉੱਤੇ ਸੱਟਾਂ ਵੱਜੀਆਂ ਨੇ, ਪ੍ਰਦਰਸ਼ਨਕਾਰੀ ਡਲੇ ਮਾਰ ਰਹੇ ਨੇ, ਧੂੰਆਂ ਜਿਹੜਾ ਕੀਤਾ ਜਾ ਰਿਹਾ ਉਹਨਾਂ ਵੱਲੋਂ, ਮਿਰਚਾਂ ਪਾਊਡਰ ਸੁੱਟਿਆ ਜਾ ਰਿਹਾ, ਕਈਆਂ ਦੇ ਕਹਿੰਦੇ ਡੈਥ ਹੋ ਗਈ ਪੁਲਿਸ ਮੁਲਾਜ਼ਮਾਂ ਦੀ।
ਸਰਦਾਰ ਬਲਦੇਵ ਸਿੰਘ ਸਰਸਾ ਨੇ ਕੰਪਲੇਂਟ ਰਜਿਸਟਰ ਕਰਾਈ ਹੈ ਸਿਵਲ ਦੇ ਵਿੱਚ ਡਿਸਗਾਈਜ਼ ਹੋ ਕੇ, ਮਤਲਬ ਰੂਪੋਸ਼ ਹੋ ਕੇ, ਸਿਵਲ ਕੱਪੜੇ ਪਾ ਕੇ ਹਰਿਆਣਾ ਜਿਹੜੇ ਪੁਲਿਸ ਦੇ ਅਫੀਸ਼ੀਅਲਸ ਨੇ ਉਹ ਇੱਧਰ ਆਏ ਆ। ਇਹ ਗੱਲ ਹੁਣ ਸਿਵਲ ਰਿਟ ਪਟੀਸ਼ਨ ਤੱਕ ਨਹੀਂ ਰਹਿ ਗਈ, ਇਹ ਕ੍ਰਿਮੀਨਲ ਰਿਟ ਪਟੀਸ਼ਨ ਦੀ ਗੱਲ ਆ ਜਾਂਦੀ ਹੈ, ਕਿਉਂਕਿ ਇਹ ਕ੍ਰਾਈਮ ਜਿਹੜਾ ਆ ਇਹਨਾਂ ਇਨਸਾਨਾਂ ਤੇ, ਪੰਜਾਬ ਦੇ ਬਸ਼ਿੰਦਿਆਂ ਤੇ, ਪੰਜਾਬ ਦੀ ਸਟੇਟ ਦੇ ਖਿਲਾਫ ਪਰਫਾਰਮ ਕਰ ਰਹੇ ਆ ਹਰਿਆਣੇ ਵਾਲੇ। ਮੈਂ ਫਿਰ ਇਹਨਾਂ ਨੂੰ ਇੱਕ ਇਲਸਟ੍ਰੇਟਿਵ ਲਿਸਟ ਦਿੱਤੀ ਹੈ ਸਾਰੇ ਸਬੂਤ ਲਾ ਕੇ, ਜਿਹਦੇ ਵਿੱਚ ਤਿੰਨ ਅਸੀਂ ਕੇਸ ਸਟੱਡੀਜ਼ ਲਈਆਂ ਨੇ ਰੰਚਕ ਮਾਤਰ ਆਈਡੀਆ ਦੇਣ ਵਾਸਤੇ, ਨਾਟ ਅ ਕਨਕਲੂਸਿਵ ਲਿਸਟ, ਕਿਉਂਕਿ ਆਮ ਕਰਕੇ ਕੀ ਹੁੰਦਾ, ਜ਼ਖਮਾਂ ਦੀ 10 ਸਾਲ, 20 ਸਾਲ, 30 ਸਾਲ, ਕਿੰਨੇ ਦਹਾਕੇ ਲੰਘ ਜਾਂਦੇ ਆ, ਸੁਣਵਾਈ ਨਹੀਂ ਹੁੰਦੀ। ਇਹਦੀ ਲੱਤ ਨੂੰ ਏਮ ਕਰਕੇ ਪ੍ਰੋਪਰ ਟੀਅਰ ਸ਼ੈਲ ਮਾਰਿਆ ਗਿਆ। ਇਹ ਟੀਅਰ ਸ਼ੈਲ ਉਹ ਨਹੀਂ ਹੈਗੇ ਕਿ ਇਕੱਲਾ ਧੂੰਆਂ ਛੱਡਣਗੇ, ਇਹ ਟੀਅਰ ਸ਼ੈਲ ਐਕਸਪਲੋਡ ਹੋਇਆ। ਹਰਿਆਣੇ ਦਾ ਡੀਜੀਪੀ ਟਵੀਟ ਜਰੀਏ, ਹੋਰ ਜਰੀਏ ਜਾਣਕਾਰੀ ਦੇ ਰਿਹਾ ਕਿ ਰਬੜ ਬੁਲੇਟਸ ਯੂਜ਼ ਹੋ ਰਹੀਆਂ। ਤੁਹਾਡੇ ਨਾਲ ਮੈਂ ਫੁਟੇਜ ਵੀ ਸਾਂਝੀ ਕਰਦਾ, ਫੋਟੋਆਂ ਵੀ ਸਾਂਝੀਆਂ ਕਰਦਾ, ਐਮਐਲਆਰਸ ਵੀ ਸਾਂਝੀਆਂ ਕਰਦਾ। ਹਸਪੀਟਲ ਦੀਆਂ ਜਿਹੜੀਆਂ ਮੈਡੀਕਲ ਰਿਪੋਰਟਸ ਕਹਿੰਦੀਆਂ, ਉਹ ਕਹਿੰਦੀਆਂ ਕਿ ਕੋਈ ਇਹੋ ਜਿਹਾ ਸ਼ਾਰਪਨਲ ਵੀ ਸ਼ਾਇਦ ਬੁਲੇਟ ਜਿਹੜੀ ਆ ਉਹਦੇ ਇੰਜਰੀ ਜਿਹੜੀ ਸਵੀਅਰ ਡੈਮੇਜ ਆ ਜਿਹੜਾ ਹੋ ਗਿਆ ਮੌਕੇ ਤੇ।
ਹਰਿਆਣਾ ਪੁਲਿਸ ਨੇ ਟਵੀਟ ਵੀ ਕੀਤਾ ਬਕਾਇਦਾ, ਉਹਨਾਂ ਨੇ ਕਿਹਾ ਕਿ ਇਹ ਝੂਠਾ ਹੈ ਸਭ ਕੁਝ, ਇਹ ਇੱਕ ਤਰ੍ਹਾਂ ਦਾ ਝੂਠ ਮਾਰਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਇਸ ਤਰੀਕੇ ਨਾਲ ਕਿਹਾ ਜਾ ਰਿਹਾ। ਅਜਿਹਾ ਹਰਿਆਣਾ ਪੁਲਿਸ ਨੇ ਕੁਝ ਨਹੀਂ ਕੀਤਾ। ਕੀ ਫੈਕਟ ਹੈ ਕਹਿੰਦੇ ਤੁਹਾਡੇ ਕੋਲ?
ਇਸ ਪੈਲਟ ਦੇ ਨਾਲ ਪਰਮਾਨੈਂਟਲੀ ਲੈਫਟ ਆਈ ਜਿਹੜੀ ਆ ਰਪਚਰ ਹੋ ਗਈ ਆ, ਤੇ ਕਈਆਂ ਦੇ ਅੱਖਾਂ 'ਚ, ਮੱਥੇ 'ਚ, ਗਰਦਨ, ਪਤਾ ਨਹੀਂ ਕਿੱਥੇ ਕਿੱਥੇ ਉਹ ਪੈਲਟਸ ਖੁੱਬੇ ਪਏ ਆ, ਨਿਕਲ ਹੀ ਨਹੀਂ ਪਾ ਰਹੇ।
DGPPunjab ਨੂੰ ਉਹ ਚੀਜ਼ਾਂ ਸੌਂਪੀਆਂ ਜਾ ਰਹੀਆਂ ਨੇ ਕਿ DGPPunjab ਇਸ ਦੇ ਉੱਤੇ ਸਟੈਂਡ ਸਪਸ਼ਟ ਕਰਨਗੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਦੇ ਉੱਤੇ ਸਟੈਂਡ ਸਪਸ਼ਟ ਕਰਨਗੇ। ਕਈ ਦਿਨਾਂ ਤੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਹਰਿਆਣਾ ਸਰਕਾਰ ਉਹਨਾਂ ਨੂੰ ਰਾਹ ਦੇ ਵਿੱਚ ਰੋਕ ਰਹੀ ਹੈ। ਪਰ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਇਲਜ਼ਾਮ ਲਗਾਤਾਰ ਹਰਿਆਣਾ ਪੁਲਿਸ ਦੇ ਉੱਤੇ ਲੱਗ ਰਹੇ ਨੇ, ਕਈਆਂ ਦੇ ਸੱਟਾਂ ਵੱਜੀਆਂ ਨੇ, ਪਰ ਉਧਰੋਂ ਜਦੋਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ ਕਿ ਉਹਨਾਂ ਦੇ ਵਿੱਚੋਂ ਕੱਲਾ ਗੈਸ ਨਿਕਲਦਾ ਹੈ ਜਾਂ ਫਿਰ ਉਹ ਬਲਾਸਟ ਵੀ ਹੁੰਦਾ ਉਹਨਾਂ ਦੇ ਵਿੱਚੋਂ। ਅਜਿਹਾ ਹੋ ਰਿਹਾ ਕਿ ਬਲਾਸਟ ਹੋ ਰਹੇ ਨੇ, ਕਈਆਂ ਦੇ ਜ਼ਖਮ ਹੋ ਰਹੇ ਨੇ, ਸੱਟਾਂ ਵੱਜ ਰਹੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਇਹਨਾਂ ਦੀ ਕਾਰਵਾਈ ਕਰੇਗਾ ਕੌਣ? ਇਹਨਾਂ ਦੇ ਉੱਤੇ ਕਾਰਵਾਈ ਕਰੇਗਾ ਕੌਣ? ਇਹਨਾਂ ਦੀ ਜਾਂਚ ਅਸਲ ਦੇ ਵਿੱਚ ਕਰੇਗਾ ਕੌਣ? ਇਹ ਬਹੁਤ ਵੱਡੇ ਸਵਾਲ ਨੇ ਕਿ ਰਿਟਾਇਰਡ ਜੱਜ ਕਰਨਗੇ ਜਾਂ ਇਸ ਦੇ ਵਿੱਚ ਕੌਣ ਹੋਏਗਾ, ਕਿਉਂਕਿ ਸਵਾਲ ਬਹੁਤ ਵੱਡੇ ਨੇ। ਇਸ ਤਰੀਕੇ ਦੇ ਨਾਲ ਲੋਕਾਂ ਨੂੰ ਜ਼ਖਮੀ ਕੀਤਾ ਜਾ ਰਿਹਾ, ਅਣਮਨੁੱਖੀ ਤਸ਼ੱਦਦ ਹੈ। ਹਰਿਆਣਾ ਪੁਲਿਸ ਕਹਿ ਰਹੀ ਹੈ ਕਿ ਸਾਡੇ ਵੀ ਜਿਹੜੇ ਜਵਾਨ ਕਈ ਜਿਹੜੇ ਨੇ ਉੱਥੇ ਜ਼ਖਮੀ ਹੋਏ, ਕਈਆਂ ਦੀ ਡੈਥ ਹੋ ਗਈ ਹੈ। ਇਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਹਰਿਆਣਾ ਪੁਲਿਸ ਪਾ ਰਹੀ ਹੈ, ਪਰ ਜਦੋਂ ਰਿਪੋਰਟਾਂ ਇੱਧਰੋਂ ਪੰਜਾਬ ਵੱਲੋਂ ਵੀ ਤਿਆਰ ਹੋ ਰਹੀਆਂ ਨੇ, ਕਈ ਅਜਿਹੇ ਵਕੀਲ ਨੇ ਜੋ ਆਪਣੇ ਪੱਧਰ ਤੇ ਕਰ ਰਹੇ ਨੇ। DGP Punjab ਨੂੰ ਉਹ ਚੀਜ਼ਾਂ ਸੌਂਪੀਆਂ ਜਾ ਰਹੀਆਂ ਨੇ ਕਿ DGP Punjab ਇਸ ਦੇ ਉੱਤੇ ਸਟੈਂਡ ਸਪਸ਼ਟ ਕਰਨਗੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਦੇ ਉੱਤੇ ਸਟੈਂਡ ਸਪਸ਼ਟ ਕਰਨਗੇ ਜਾਂ ਨਹੀਂ। ਸਾਡੇ ਨਾਲ Advocate gurmohansingh ਨੇ, ਅਸੀਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਨੇ ਇੱਕ ਫਾਈਲ ਤਿਆਰ ਕੀਤੀ ਹੈ, ਡਾਕੂਮੈਂਟ ਤਿਆਰ ਕੀਤੇ ਹੈ, ਜਿਸ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਰੱਖੀਆਂ ਗਈਆਂ ਨੇ। ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਐਡਵੋਕੇਟ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਬਾਰੇ ਦੱਸੋ, ਜੋ ਅਣਮਨੁੱਖੀ ਤਸ਼ੱਦਦ ਬਾਰਡਰਾਂ ਦੇ ਉੱਤੇ ਹੋ ਰਿਹਾ, ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੇ ਵੀ ਇੱਥੇ ਕਈ ਜਵਾਨਾਂ ਦੇ ਉੱਤੇ ਸੱਟਾਂ ਵੱਜੀਆਂ ਨੇ, ਪ੍ਰਦਰਸ਼ਨਕਾਰੀ ਡਲੇ ਮਾਰ ਰਹੇ ਨੇ, ਧੂੰਆਂ ਜਿਹੜਾ ਕੀਤਾ ਜਾ ਰਿਹਾ ਉਹਨਾਂ ਵੱਲੋਂ, ਮਿਰਚਾਂ ਪਾਊਡਰ ਸੁੱਟਿਆ ਜਾ ਰਿਹਾ, ਕਈਆਂ ਦੇ ਕਹਿੰਦੇ ਡੈਥ ਹੋ ਗਈ ਪੁਲਿਸ ਮੁਲਾਜ਼ਮਾਂ ਦੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਇਹੀ ਜਿਹੜੀ ਗੱਲ ਹੈ ਇਹ ਕਲੀਅਰ ਕਰੂੰਗਾ ਕਿ ਸ਼ਤਰਾਣੇ ਥਾਣੇ ਦੇ ਵਿੱਚ ਸਰਦਾਰ ਬਲਦੇਵ ਸਿੰਘ ਸਰਸਾ ਨੇ ਕੰਪਲੇਂਟ ਰਜਿਸਟਰ ਕਰਾਈ ਆ ਸਿਵਲ ਦੇ ਵਿੱਚ ਡਿਸਗਾਈਜ਼ ਹੋ ਕੇ, ਮਤਲਬ ਰੂਪੋਸ਼ ਹੋ ਕੇ, ਸਿਵਲ ਕੱਪੜੇ ਪਾ ਕੇ ਹਰਿਆਣਾ ਜਿਹੜੇ ਪੁਲਿਸ ਦੇ ਅਫੀਸ਼ੀਅਲਸ ਨੇ ਉਹ ਇੱਧਰ ਆਏ ਆ ਬਾਰਡਰ ਤੋਂ, ਉਹਨਾਂ ਨੇ ਸਟੋਨ ਪੈਲਟਿੰਗ ਕੀਤੀ ਆ ਤੇ ਤਾਂ ਕਿ ਜਿਹੜਾ ਨਾਨ ਵਾਇਲੈਂਟ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਸ਼ਾਂਤਮਈ ਜਿਹੜਾ ਅੰਦੋਲਨ ਆ ਉਹਦੇ ਉੱਤੇ। ਔਰ ਦੂਜੀ ਗੱਲ ਜਿਹੜੀ ਹੈ, ਹਰਿਆਣਾ ਪੁਲਿਸ ਤਾਂ ਪ੍ਰੋਪਰ ਸਾਰੀਆਂ ਚੀਜ਼ਾਂ ਤੇ ਟਵੀਟਸ ਕਰ ਰਹੀ ਹੈ, ਇਧਰੋਂ ਦੀ ਇੰਟਰਨੈਟ ਬੰਦ ਕਰ ਦਿੱਤਾ ਗਿਆ, ਜਿਹੜੀ ਕਿ curtailment to the right of freedom of speech and expression as under article 19 ਇਸ ਲਈ ਹੈ ਕਿਉਂਕਿ ਐਟ ਪਾਰ ਤਾਂ ਰਹਿ ਨਹੀਂ ਗਿਆ। ਇੱਕ ਸਾਈਡ ਜਿਹੜਾ ਆ ਉਹ ਦੂਜੇ ਪਾਸੇ ਉਹਨਾਂ ਤੇ ਐਟਰੋਸਿਟੀਜ਼ ਕਿਉਂ ਕਮਿਟ ਹੋ ਰਹੀਆਂ, ਤੁਹਾਡੇ ਮੀਡੀਆ ਦੇ ਜ਼ਰੀਏ ਹੀ ਕਾਫੀ ਵੀਡੀਓ ਸਾਡੇ ਸਾਹਮਣੇ ਆਈਆਂ। ਤੇ ਕੁਝ ਹੋਰ ਜਿਹੜੇ ਇੱਥੇ ਮੇਰੇ ਕੋਲ ਦਸਤਾਵੇਜ਼ ਮੈਂ ਕਲੈਕਟ ਕੀਤੇ ਆ ਜਾਂ ਸਾਡੇ ਅੱਗੋਂ ਪਹੁੰਚ ਰਹੇ ਆ ਹੁਣ ਵੀ, ਉਹ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੇ ਆ। ਹੁਣ ਮੈਂ DGP ਸਾਹਿਬ ਨੂੰ, ਹੈ ਨਾ, ਕਿਉਂਕਿ ਸਿੰਪਲ ਜਿਹੀ ਗੱਲ ਹੈ ਕਿ ਅਸੀਂ ਜਦੋਂ ਇਹ ਗੱਲ ਹੁਣ ਸਿਵਲ ਰਿਟ ਪਟੀਸ਼ਨ ਤੱਕ ਨਹੀਂ ਰਹਿ ਗਈ, ਇਹ ਕ੍ਰਿਮੀਨਲ ਰਿਟ ਪਟੀਸ਼ਨ ਦੀ ਗੱਲ ਆ ਜਾਂਦੀ ਹੈ, ਕਿਉਂਕਿ ਇਹ ਕ੍ਰਾਈਮ ਜਿਹੜਾ ਆ ਇਹਨਾਂ ਇਨਸਾਨਾਂ ਤੇ, ਪੰਜਾਬ ਦੇ ਬਸ਼ਿੰਦਿਆਂ ਤੇ, ਪੰਜਾਬ ਦੀ ਸਟੇਟ ਦੇ ਖਿਲਾਫ ਪਰਫਾਰਮ ਕਰ ਰਹੇ ਆ ਹਰਿਆਣੇ ਵਾਲੇ। ਤੇ ਇਹਦੇ ਵਿੱਚ ਤੁਸੀਂ ਦੇਖੋ ਜਿਹੜੀਆਂ ਕ੍ਰਿਮੀਨਲ ਪ੍ਰੋਸੀਡਿੰਗਸ ਨੇ by way of registering FIRs, ਇਹ ਹੋਣੀਆਂ ਚਾਹੀਦੀਆਂ ਸੀ। ਮੈਂ ਫਿਰ ਇਹਨਾਂ ਨੂੰ ਇੱਕ ਇਲਸਟ੍ਰੇਟਿਵ ਲਿਸਟ ਦਿੱਤੀ ਹੈ ਸਾਰੇ ਸਬੂਤ ਲਾ ਕੇ, ਜਿਹਦੇ ਵਿੱਚ ਤਿੰਨ ਅਸੀਂ ਕੇਸ ਸਟੱਡੀਜ਼ ਲਈਆਂ ਨੇ ਰੰਚਕ ਮਾਤਰ ਆਈਡੀਆ ਦੇਣ ਵਾਸਤੇ, ਨਾਟ ਅ ਕਨਕਲੂਸਿਵ ਲਿਸਟ।
ਅੰਮ੍ਰਿਤਪਾਲ ਸਿੰਘ, ਇਹ ਮੈਨੂੰ ਇਸ ਲਈ ਕਰਨਾ ਪੈ ਰਿਹਾ ਕਿਉਂਕਿ ਮੈਂ ਡਾਕੂਮੈਂਟ ਜਨਤਕ ਕਰ ਰਿਹਾ, ਕਿਉਂਕਿ ਆਮ ਕਰਕੇ ਕੀ ਹੁੰਦਾ, ਜ਼ਖਮਾਂ ਦੀ 10 ਸਾਲ, 20 ਸਾਲ, 30 ਸਾਲ, ਕਿੰਨੇ ਦਹਾਕੇ ਲੰਘ ਜਾਂਦੇ ਆ, ਸੁਣਵਾਈ ਨਹੀਂ ਹੁੰਦੀ। ਤੇ ਤੁਹਾਨੂੰ ਸਾਰੇ ਪ੍ਰੋਪਰ ਸਬੂਤ ਇਕੱਠੇ ਕਰਕੇ ਦਿੱਤੇ ਕਿ 16 ਤਰੀਕ ਨੂੰ ਇਹ ਨੌਜਵਾਨ ਪਾਣੀ ਪਿਆ ਰਿਹਾ ਸੀ ਉੱਥੇ ਜ਼ਖਮੀ ਕਿਸਾਨਾਂ ਨੂੰ। ਤੁਸੀਂ ਦੇਖ ਸਕਦੇ ਹੋ ਜੋ ਉਹਨਾਂ ਦੀ ਹਾਲਤ ਹੋ ਗਈ ਆ, ਸਾਹ ਲੈਣਾ ਔਖਾ ਹੋਇਆ ਪਿਆ ਸੀ ਉਹਨਾਂ ਦੇ ਲਈ। ਮਹਿਜ਼ ਪਾਣੀ ਪਿਆ ਰਿਹਾ ਸੀ, ਜਿਵੇਂ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਦੇਖਦੇ ਨੇ ਕਿ ਸਾਡਾ ਪੁਰਾਣਾ ਸਿੰਬਲ ਆ ਭਾਈ ਕਨ੍ਹਈਆ ਜੀ ਦਾ। ਇਹਦੀ ਲੱਤ ਨੂੰ ਏਮ ਕਰਕੇ ਪ੍ਰੋਪਰ ਟੀਅਰ ਸ਼ੈਲ ਮਾਰਿਆ ਗਿਆ। ਇਹ ਟੀਅਰ ਸ਼ੈਲ ਉਹ ਨਹੀਂ ਹੈਗੇ ਕਿ ਇਕੱਲਾ ਧੂੰਆਂ ਛੱਡਣਗੇ, ਇਹ ਟੀਅਰ ਸ਼ੈਲ ਐਕਸਪਲੋਡ ਹੋਇਆ, ਉਹਦੀ ਲੱਤ ਤੇ ਮਲਟੀਪਲ ਫ੍ਰੈਕਚਰਸ ਆ ਗਏ। ਠੀਕ ਹੈ, ਉਹਦਾ ਆਪਰੇਸ਼ਨ ਜਿਹੜਾ ਉਹ ਪਰਫਾਰਮ ਹੋਇਆ 17 ਤਰੀਕ ਨੂੰ। ਜਸਕਰਨ ਸਿੰਘ, ਹਰਿਆਣੇ ਦਾ ਡੀਜੀਪੀ ਟਵੀਟ ਜਰੀਏ ਹੋਰ ਜਰੀਏ ਜਾਣਕਾਰੀ ਦੇ ਰਿਹਾ ਕਿ ਰਬੜ ਬੁਲੇਟਸ ਯੂਜ਼ ਹੋ ਰਹੀਆਂ। ਤੁਹਾਡੇ ਨਾਲ ਮੈਂ ਫੁਟੇਜ ਵੀ ਸਾਂਝੀ ਕਰਦਾ, ਫੋਟੋਆਂ ਵੀ ਸਾਂਝੀਆਂ ਕਰਦਾ, ਐਮਐਲਆਰਸ ਵੀ ਸਾਂਝੀਆਂ ਕਰਦਾ ਕਿ ਜਸਕਰਨ ਸਿੰਘ ਦੀ ਬਾਂਹ ਦੇ ਵਿੱਚੋਂ ਦੀ ਓਰੀਜਨਲ ਬੁਲੇਟ ਜਿਹੜੀ ਹੈ ਉਹ ਫੋਰ ਆਰਮ ਚੋਂ ਇੱਦਾਂ ਆਰ ਪਾਰ ਹੋ ਗਈ ਹੈ, ਪੀਅਰਸ ਕਰਕੇ ਲੰਘ ਗਈ ਹੈ। ਜੇ ਉਹਦੇ ਕਿਸੇ ਹੋਰ ਵਾਈਟਲ ਔਰਗਨ ਤੇ ਉਹ ਬੁਲੇਟ ਜਾਂਦੀ, ਠੀਕ ਹੈ ਜੀ, ਫਿਰ ਉਹਦੇ ਕੋਲ ਉਹਦੇ ਦਾਦਾ ਜੀ ਸੀ। ਇਹ ਬੁਲੇਟ ਜਿਹੜੀ ਹੈ ਜਸਕਰਨ ਸਿੰਘ ਤੋਂ ਬਾਅਦ ਮਤਲਬ ਨਸਲਾਂ ਨੂੰ ਖਤਮ ਕਰ ਸਕਦੇ ਸੀ। ਤੇ ਇਹ ਬੁਲੇਟਸ ਕੌਣ ਚਲਾ ਰਿਹਾ? ਬੈਲਿਸਟਿਕ ਰਿਪੋਰਟ ਬਣਨੀ ਚਾਹੀਦੀ ਹੈ। ਤੇ ਪੰਜਾਬ ਸਟੇਟ ਦੀ ਹੁਣ ਤੱਕ ਦੀ ਜੇ ਇੱਕ ਆਮ ਨੌਜਵਾਨੀ ਹੱਥਾਂ ਦੇ ਵਿੱਚੋਂ ਖੋਲ ਫੜ ਕੇ ਖੜੀ ਹੈ। ਕੱਲ ਸਾਡਾ ਨੌਜਵਾਨ ਜਿਹੜਾ ਆ, 21 ਸਾਲ ਦਾ ਨੌਜਵਾਨ, ਦਾ ਇਕਨੋਮਿਕ ਟਾਈਮਸ ਜਿਹੜਾ ਮੈਂ ਐਂਡ ਉੱਥੇ ਕੀਤਾ, ਵਾਈਂਡ ਅਪ ਲੈਟਰ ਨੂੰ ਰਿਪਰੈਜ਼ੈਂਟੇਸ਼ਨ ਨੂੰ ਉੱਥੇ ਕੀਤਾ। ਇਕਨੋਮਿਕ ਟਾਈਮਸ ਦੱਸਦੀ ਹੈ ਕਿ ਹਸਪੀਟਲ ਦੀਆਂ ਜਿਹੜੀਆਂ ਮੈਡੀਕਲ ਰਿਪੋਰਟਸ ਕਹਿੰਦੀਆਂ, ਉਹ ਕਹਿੰਦੀਆਂ ਕਿ ਕੋਈ ਇਹੋ ਜਿਹਾ ਸ਼ਾਰਪਨਲ ਵੀ ਸ਼ਾਇਦ ਬੁਲੇਟ ਜਿਹੜੀ ਆ ਉਹਦੇ ਇੰਜਰੀ ਜਿਹੜੀ ਸਵੀਅਰ ਡੈਮੇਜ ਹੈ ਜਿਹੜਾ ਹੋ ਗਿਆ ਮੌਕੇ ਤੇ। ਠੀਕ ਹੈ ਜੀ।
ਹਾਲਾਂਕਿ ਗੁਰਮੋਹਨ ਜੀ, ਮੈਂ ਤੁਹਾਡਾ ਰੁਕਣਾ ਚਾਹਾਂਗਾ। ਹਰਿਆਣਾ ਪੁਲਿਸ ਨੇ ਟਵੀਟ ਵੀ ਕੀਤਾ ਬਕਾਇਦਾ, ਉਹਨਾਂ ਨੇ ਕਿਹਾ ਕਿ ਇਹ ਝੂਠਾ ਹੈ ਸਭ ਕੁਝ, ਇਹ ਇੱਕ ਤਰ੍ਹਾਂ ਦਾ ਝੂਠ ਮਾਰਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਇਸ ਤਰੀਕੇ ਨਾਲ ਕਿਹਾ ਜਾ ਰਿਹਾ। ਅਜਿਹਾ ਹਰਿਆਣਾ ਪੁਲਿਸ ਨੇ ਕੁਝ ਨਹੀਂ ਕੀਤਾ। ਕੀ ਫੈਕਟ ਹੈ ਕਹਿੰਦੇ ਤੁਹਾਡੇ ਕੋਲ? ਹਾਲਾਂਕਿ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਕਿਸੇ ਨੇ ਤੁੱਪਕ ਹੱਥ ਦੇ ਵਿੱਚ ਫੜੀ ਹੋਈ ਹੈ, ਤਾਣੀ ਹੋਈ ਹੈ ਸਾਹਮਣੇ ਕਿਸੇ ਦੇ ਖੇਤਾਂ ਦੇ ਵਿੱਚ। ਇਹ ਫੈਕਟ ਫਿਰ ਤੁਹਾਡੇ ਕੋਲ ਕੀ ਹੈ? ਜੇ ਹਰਿਆਣਾ ਪੁਲਿਸ ਕੋਲ ਫੈਕਟ ਮੰਗਦੇ ਆ, ਤੁਸੀਂ ਫੈਕਟ ਦੇਣ ਨੂੰ ਤਿਆਰ ਹੋ ਕਿ ਇਹ ਫੈਕਟ ਹੈ, ਇਸ ਦੇ ਉੱਤੇ ਕਾਰਵਾਈ ਕਰੋ?
ਜੀ ਬੇਸ਼ੱਕ, ਮੈਂ ਤੁਹਾਡੇ ਨਾਲ ਜਨਤਕ ਕਰ ਰਿਹਾ ਡਾਕੂਮੈਂਟ ਕਿ ਆਹ ਚੀਜ਼ਾਂ ਤਾਂ ਸ਼ਰੇਆਮ ਦਿਖਦੀਆਂ। ਮੈਂ 7 ਸੈਕਿੰਡ ਦੀ ਵੀਡੀਓ ਹੈ, ਤੁਸੀਂ ਦੇਖ ਸਕਦੇ ਹੋ ਕਿ ਰਬੜ ਬੁਲੇਟ ਇੰਨਾ ਡੈਮੇਜ ਨਹੀਂ ਕਰਦੀ। ਫਿਰ ਜਿਹੜੀ ਇੱਥੇ ਤਾਂ ਹਲੇ ਐਪਰੀਹੈਂਸ਼ਨ ਸੀ ਵੀ ਕੁਛ, ਜਿਹੜਾ ਕੱਲ ਵਾਲੀ ਵੀਡੀਓ ਸਾਹਮਣੇ ਆ ਗਈ ਹੈ, ਹਰ ਰੋਜ਼ ਸਾਡੇ ਨਾਲ ਦੁਖਾਂਤ ਜਿਹੜਾ ਵਾਪਰ ਰਿਹਾ। ਹੁਣ ਜਦੋਂ ਕੋਈ ਇੰਡੀਵਿਜੂਅਲਿਸਟਿਕ ਇਨਸਾਨ ਤੇ ਕੰਮ ਕਰਦਾ, ਉਹਦੀ ਕਪੈਸਿਟੀ, ਮੈਨ ਪਾਵਰ, ਸਾਰੀਆਂ ਚੀਜ਼ਾਂ ਲਿਮਟਿਡ ਹੁੰਦੀਆਂ ਐਜ਼ ਕੰਪੇਅਰ ਟੂ ਸਟੇਟ, ਜੋ ਕੁਝ ਪੰਜਾਬ ਸਰਕਾਰ ਕਰ ਸਕਦੀ ਸੀ ਇੱਥੇ ਲੋਕਾਂ ਦੇ ਲਈ, ਕਿ ਅਸੀਂ ਫਿਰ ਉਹਨਾਂ ਨੂੰ ਦਿੱਤੇ। ਅੱਛਾ, ਤੀਜਾ ਕੇਸ ਹੈ ਪੁਸ਼ਪਿੰਦਰ ਸਿੰਘ ਦਾ।
ਜਿਹੜੇ ਆ ਪੈਲਟਸ ਨੇ ਨਾ, ਇਹਨਾਂ ਦੇ ਉੱਤੇ ਜੱਜਮੈਂਟ ਆਈਆਂ ਹੋਈਆਂ ਮਾਨਯੋਗ ਕੋਰਟਸ ਦੇ ਵਿੱਚ, ਠੀਕ ਹੈ? J&K court ਦੀ ਵੀ ਪੜ੍ਹ ਲਓ ਤੁਸੀਂ, ਹੋਰ ਵੀ ਮੈਂ ਤੁਹਾਡੇ ਸਾਹਮਣੇ ਲੈ ਆਵਾਂਗਾ ਕਿ ਉਹ ਕਹਿ ਰਹੇ ਅਸੀਂ ਲੱਤਾਂ ਤੋਂ ਥੱਲੇ ਮਾਰ ਰਹੇ ਹਾਂ। ਇਹ ਵੀ ਹਰਿਆਣੇ ਪੁਲਿਸ ਨੇ ਕਿਹਾ। ਤੇ ਮੈਂ ਤੁਹਾਨੂੰ ਕਿੰਨੇ ਕੇਸ ਦਿਖਾ ਦਿੰਨਾ। ਇਹਦਾ ਅਸੀਂ ਇੱਕ ਇਲਸਟ੍ਰੇਟਿਵ ਲਿਸਟ ਲਾਈ ਹੈ, ਸਾਡੇ ਕੋਲ ਡਾਕੂਮੈਂਟ ਸਾਰੇ ਆ, ਕਿ ਇਸ ਪੈਲਟ ਦੇ ਨਾਲ ਪਰਮਾਨੈਂਟਲੀ ਲੈਫਟ ਆਈ ਜਿਹੜੀ ਆ ਰਪਚਰ ਹੋ ਗਈ ਆ, ਤੇ ਕਈਆਂ ਦੇ ਅੱਖਾਂ 'ਚ, ਮੱਥੇ 'ਚ, ਗਰਦਨ, ਪਤਾ ਨਹੀਂ ਕਿੱਥੇ ਕਿੱਥੇ ਉਹ ਪੈਲਟਸ ਖੁੱਬੇ ਪਏ ਆ, ਨਿਕਲ ਹੀ ਨਹੀਂ ਪਾ ਰਹੇ। ਸੋ ਇਹਦੇ ਨਾਲ ਹੀ ਜਿਹੜੀ ਅਗਲੀ ਚੀਜ਼ ਹੈ ਕਿ ਨੌਜਵਾਨਾਂ ਨੂੰ ਬੋਰੀ ਦੇ ਵਿੱਚ ਪਾ ਕੇ ਜਿਹੜੀਆਂ ਕਹਿ ਰਹੇ ਨਾ ਫੋਰਸਡ ਡਿਸਅਪੀਅਰੈਂਸਸ ਹੋ ਰਹੀਆਂ ਨੇ, ਉਹ ਵੀ ਕੋਈ ਐਲੀਗੇਸ਼ਨ ਨਹੀਂ ਹੈ, ਉਹ ਰਿਐਲਿਟੀ ਇਸ ਲਈ ਹੈ। ਹਾਲ ਹੀ ਦੇ ਵਿੱਚ ਹੁਣੇ ਮੇਰੇ ਕੋਲ ਤੁਹਾਡੇ ਨਾਲ ਗੱਲ ਕਰਦਾ ਥੋੜ੍ਹੇ ਚਿਰ ਪਹਿਲਾਂ ਜਾਣਕਾਰੀ ਜਿਹੜੀ ਆ ਉਹ ਸਾਂਝੀ ਹੋਈ ਹੈ ਮੈਂ ਤੁਹਾਡੇ ਚੈਨਲ ਦੇ ਜ਼ਰੀਏ, ਕਿਉਂਕਿ ਇਸ ਵੇਲੇ ਗੱਲ ਕਿਸੇ ਦੀ ਪਰਸਨਲ ਇਨਫੋਰਮੇਸ਼ਨ ਦੀ ਨਹੀਂ ਰਹਿ ਜਾਂਦੀ, ਜਾਨ ਮਾਨ ਤੇ ਜਿਹੜੀ ਆ ਉਹ ਗੱਲ ਜਿਹੜੀ ਹੈ ਆ ਜਾਂਦੀ ਹੈ। ਪ੍ਰਿਤਪਾਲ ਸਿੰਘ ਸਨ of Davinder Singh, ਉਮਰ 32 ਸਾਲ, ਪਿੰਡ ਨਵਾਂ ਗਾਂਵ, ਤਹਿਸੀਲ ਮੂਣਕ, ਜ਼ਿਲ੍ਹਾ ਸੰਗਰੂਰ। ਇਹਨੂੰ ਬੋਰੀ ਵਿੱਚ ਲੈ ਕੇ ਗਏ ਆ। ਇਹਨੂੰ ਰੈਫਰ ਨਹੀਂ ਸੀ ਹੋਣ ਦਿੰਦੇ ਪਹਿਲਾਂ। ਉੱਥੇ ਇਹਦੇ ਜਿਹੜੇ ਆਪਣਾ ਰੋਹਤਕ ਦੇ ਵਿੱਚ ਜਿਹੜਾ ਹਸਪੀਟਲ ਹੈ, ਉੱਥੇ ਮੈਡੀਕਲ ਫੈਸਿਲਿਟੀ ਨਹੀਂ ਸੀ ਪ੍ਰੋਪਰ। ਉਹਨਾਂ ਨੇ PGI refer ਕੀਤਾ। ਹੁਣ ਇਹਨੂੰ ਇੱਧਰ ਆਉਣ ਨਹੀਂ ਦੇ ਰਹੇ। ਉਹਦੇ ਆਲੇ ਦੁਆਲੇ ਉਹਦੇ ਮਾਪਿਓ ਜਿਨ੍ਹਾਂ ਨੇ ਅਪਰੋਚ ਕੀਤੀ ਆ ਜਥੇਬੰਦੀ ਤੱਕ ਬਲਦੇਵ ਸਿੰਘ ਸਿਰਸਾ ਜੀ ਦੀ, ਇਹ ਉਹਨਾਂ ਦੇ ਜ਼ਰੀਏ ਮੈਨੂੰ ਪਤਾ ਚੱਲ ਰਿਹਾ ਕਿ ਇਸ ਫੱਟੜ ਹਾਲਤ ਦੇ ਵਿੱਚ ਜਿਹਦੇ ਸਿਰ ਤੇ ਸੱਟਾਂ ਨੇ, ਪਹਿਲਾਂ ਤਾਂ ਉਹਨੂੰ ਬੋਰੀ 'ਚ ਪਾ ਕੇ ਕੁੱਟਿਆ ਗਿਆ, ਫਿਰ ਉਹਨੂੰ ਅਧਮੋਇਆ ਜਿਹਾ ਕਰਕੇ ਉੱਥੇ ਛੱਡ ਦਿੱਤਾ, ਤੇ ਫਿਰ ਜਦੋਂ ਹੁਣ ਉਹਨੂੰ ਸੀਰੀਅਸਲੀ PGI ਇੱਧਰ, ਇਹ ਚੀਜ਼ਾਂ ਦੀ ਪੈਰਵਾਈ ਜੇ ਮੇਰੇ ਤੱਕ ਪਹੁੰਚ ਰਹੀ ਹੈ ਗੱਲ, ਇਹ ਪੰਜਾਬ ਸਰਕਾਰ ਤੱਕ ਗੱਲ ਕਿਉਂ ਨਹੀਂ ਪਹੁੰਚ ਰਹੀ?
ਐਡਵੋਕੇਟ ਸਾਹਿਬ, ਇਸ ਦੇ ਵਿੱਚ ਪੰਜਾਬ ਸਰਕਾਰ ਨੇ ਤਾਂ ਰਾਤ ਹੀ ਭਗਵੰਤ ਮਾਨ ਸਾਹਿਬ ਉਹਨਾਂ ਨੇ ਲਾਈਵ ਹੋ ਕੇ ਕਿਹਾ ਕਿ ਜੋ ਚੀਜ਼ਾਂ ਹੋ ਰਹੀਆਂ ਨੇ, ਜੋ ਹਰਿਆਣਾ ਸਰਕਾਰ ਨੇ ਕੀਤੀਆਂ ਨੇ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਕੀਤੀਆਂ ਨੇ, ਪੋਸਟਮਾਰਟਮ ਆਏਗਾ, ਜਿਵੇਂ ਸ਼ੁਭ ਦਾ ਇੱਕ ਕਤਲ ਹੁੰਦਾ, ਉੱਥੇ ਉਹਨਾਂ ਦੀ ਡੈਥ ਹੋ ਜਾਂਦੀ ਹੈ, ਉਹਦੇ ਕਹਿੰਦੇ ਜਦੋਂ ਫੈਕਟ ਆਣਗੇ ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਮੈਂ ਮੁੱਖ ਮੰਤਰੀ ਹੁੰਦੇ ਇਹ ਚੀਜ਼ਾਂ ਕਰ ਸਕਦਾ ਕਹਿੰਦੇ। ਕੀ ਲੱਗਦਾ ਕਿ ਉਹ ਆਪਣੀ ਕਾਰਵਾਈ ਚੰਗੇ ਢੰਗ ਨਾਲ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ?
ਤੁਸੀਂ ਦੇਖੋ, ਸਭ ਤੋਂ ਵੱਡਾ ਖਤਰਾ ਇਹਨਾਂ ਚੀਜ਼ਾਂ 'ਚ ਕੀ ਹੁੰਦਾ ਕਿ ਐਵੀਡੈਂਸ ਹੀ ਪ੍ਰੀਜ਼ਰਵ ਨਹੀਂ ਕਰ ਪਾਉਂਦੇ। ਹੁਣ ਹਰਿਆਣੇ ਦੇ ਵਿੱਚ ਹੈ ਹਸਪੀਟਲ 'ਚ ਉਹ ਨੌਜਵਾਨ, ਉਹ ਸਿਸਟਮ ਦਾ, ਪ੍ਰਸ਼ਾਸਨ ਦਾ ਜ਼ੋਰ ਦਬਾ ਕੇ ਕੁਛ ਮਰਜ਼ੀ ਕਰ ਲੈਣ। ਉਹਦੀ ਜਿਹੜੀ ਵੈਸੇ ਤਾਂ ਜਿਹੜੇ ਇੱਧਰ ਵੀ ਤਖਤੀਆਂ ਤੇ ਬੈਠੇ ਨੇ, ਮੈਂ ਬਹੁਤਾ ਸੱਚ ਨਹੀਂ ਬੋਲਣਾ ਚਾਹੁੰਦਾ, ਪਰ ਜੇ ਤੁਸੀਂ ਸੁਣਨਾ ਚਾਹੁੰਦੇ ਹੋ, ਜੋ ਕੰਮ ਅਸੀਂ ਕਰ ਰਹੇ ਹਾਂ ਇਹ ਕੰਮ ਸਟੇਟ ਦਾ, ਇਹ ਪੰਜਾਬ ਸਰਕਾਰ ਦਾ ਕੰਮ ਸੀ।
ਫਿਰ ਉਹ ਕਿਉਂ ਨਹੀਂ ਕਰ ਰਹੇ? ਉਹ ਤੁਹਾਨੂੰ ਕਿਉਂ ਕਰਨਾ ਪੈ ਰਿਹਾ?
ਇਹ ਫੌਜਦਾਰੀ ਮੁਕੱਦਮੇ ਨੇ, ਇਹ ਪਹਿਲੀ ਵਾਰ ਤਾਂ ਹੋ ਨਹੀਂ ਰਿਹਾ ਜੀ, ਪਹਿਲੀ ਵਾਰ ਤਾਂ ਨਹੀਂ ਹੋ ਰਿਹਾ।
ਪਰ ਮਾਨ ਸਾਹਿਬ ਤਾਂ ਲਾਈਵ ਹੋ ਕੇ ਕਹਿ ਰਹੇ ਨੇ ਕਿ ਅਸੀਂ ਕਰਾਂਗੇ, ਅਸੀਂ FIR ਦਰਜ ਕਰਾਂਗੇ, ਜੋ ਸਜ਼ਾ ਹੋਏਗੀ ਉਹ ਦੇਵਾਂਗੇ ਕਹਿੰਦੇ।
ਪੁੱਛੋ ਕਦੋਂ ਕਰਨਗੇ?
ਕਿੰਨੇ ਪੁਸ਼ਪਿੰਦਰ ਹੋਰ ਖੜੇ ਕਰਨੇ ਚਾਹੁੰਦੇ ਆ, ਕਿੰਨੇ ਅੰਮ੍ਰਿਤਪਾਲ ਹੋਰ ਖੜੇ ਕਰਨੇ ਚਾਹੁੰਦੇ ਆ, ਕਿੰਨੇ ਜਸਕਰਨ ਹੋਰ ਖੜੇ ਕਰਨੇ ਚਾਹੁੰਦੇ ਆ, ਕਿੰਨੀ ਨੌਜਵਾਨੀ ਹੋਰ ਫੱਟੜ ਹੋਊਗੀ ਫਿਰ ਕਿਸੇ ਹੋਸ਼ ਚ ਆਉਣਗੇ? ਜੇ ਇਹ ਤਿੰਨ ਦੇ ਉੱਤੇ ਹੀ ਐਕਸ਼ਨ ਲੈ ਲੈਣ, ਹਰਿਆਣਾ ਦੇ ਡੀਜੀਪੀ ਦੇ ਕਲੇਮਸ ਜਿਹੜੇ ਨੇ, ਇਹ ਤਿੰਨ case illustrative case sufficient enough to prove. Ballistic report ਬਣਵਾਉਣ, ਜਿਹੜੇ ਖੋਲ ਆਮ ਨੌਜਵਾਨੀ ਚੱਕ ਕੇ ਫਿਰਦੀ ਪਈ ਹੈ ਉਹਨਾਂ ਤੋਂ ਲੈਣ, ਕਰਨ ਅਪੀਲ ਵੀ ਮੈਨੂੰ ਸਾਰੀ ਐਵੀਡੈਂਸ ਸਬਮਿਟ ਕਰਾਓ ਵੀ ਮੈਂ ਤੁਹਾਡੇ ਹੱਕ 'ਚ ਆ ਕੇ ਖੜ ਕੇ ਜਿਨ੍ਹਾਂ ਨੇ ਤੁਹਾਡੇ ਤੇ ਜ਼ੁਲਮ ਕੀਤਾ ਮੈਂ ਉਹਨਾਂ ਦੇ ਪਰਚੇ ਕਰਾਉਣਾ। ਦਿਲਾਸੇ ਤਾਂ ਹਰ ਕੋਈ ਦਿੰਦਾ।
ਹੁਣ ਅਗਲੀ ਕਾਰਵਾਈ ਕੀ ਹੋਏਗੀ? ਤੁਸੀਂ ਇੱਕ PDF ਤਿਆਰ ਕੀਤਾ ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੇ ਨਾਮ ਲਿਖੇ ਹੋਏ ਨੇ। ਇਹ ਸਾਰੀਆਂ ਚੀਜ਼ਾਂ ਕਿਵੇਂ ਡੀਜੀਪੀ ਹਰਿਆਣਾ ਨੂੰ ਵੀ ਦਵੋਗੇ, ਪੰਜਾਬ ਨੂੰ ਵੀ ਦਵੋਗੇ, ਜਾਂ ਹੋਰ ਵੀ ਉੱਤੇ ਜਾਣ ਦੀ ਕੋਸ਼ਿਸ਼ ਕਰੋਗੇ? Court Punjab and Haryana Supreme Court ਕਿੱਥੋਂ ਤੱਕ ਜਾਣ ਦੀ ਕੋਸ਼ਿਸ਼ ਕਰੋਗੇ?
ਦੇਖੋ, ਡੀਜੀਪੀ ਹਰਿਆਣਾ ਨੂੰ ਤਾਂ ਕਿਉਂ ਦੇਣਾ, ਉਹ ਤਾਂ ਜ਼ੁਲਮ ਕਰ ਰਿਹਾ ਤੇ ਨਾ ਉਹਦਾ ਕੋਈ ਮੈਂਡੇਟ ਆ ਪੰਜਾਬ ਦੇ ਲੋਕਾਂ ਦਾ, ਠੀਕ ਹੈ। ਡੀਜੀਪੀ ਪੰਜਾਬ ਨੂੰ ਦਾਂਗੇ ਜਿਹੜਾ ਸਹੁੰ ਕਾਹਦੀ ਚੱਕਦਾ, ਠੀਕ ਹੈ। ਤੇ ਉੱਪਰ ਉਸ ਤੋਂ ਬਾਅਦ ਕੀ ਹੁੰਦਾ, Punjab and Haryana High Court ਦੇ ਵਿੱਚ ਜਿਹੜੀ ਅਗਲੀਆਂ ਫਾਰਮੈਲਿਟੀਜ਼ ਨੇ, ਉਹ ਕ੍ਰਿਮੀਨਲ ਰਿਟ ਪਟੀਸ਼ਨ ਸਾਰੀਆਂ ਆਕੂਪਾਈ ਜੋ ਫਾਰਮੈਲਿਟੀਜ਼ ਹੈ, ਜਦੋਂ ਕੰਪਲਾਈ ਕਰਕੇ ਸਾਰਾ ਕੁਝ, ਠੀਕ ਹੈ। ਉਸ ਤੋਂ ਬਾਅਦ ਜੇ ਇਸ ਲਈ ਕਹਿਣਾ ਪੈ ਰਿਹਾ ਕਿਉਂਕਿ ਬਹੁਤ ਗੱਲਾਂ ਹੈਰਾਨ ਕਰ ਰਹੀਆਂ ਇਸ ਵੇਲੇ ਕਿ ਜਿੱਥੇ ਕਿਤੇ ਵੀ ਲੋੜ ਪਈ, ਜਿਹੜੇ ਵੀ defence mechanisms, not just here, Supreme Court ਤੱਕ ਤੇ ਜਿਹੜੇ ਧੁਰ ਦਰਗਾਹ ਤੱਕ ਫੈਸਲੇ ਚੱਲਦੇ ਹੁੰਦੇ ਆ, ਕਿਉਂਕਿ ਇਹ ਕ੍ਰਾਈਮ ਕੋਈ ਐ ਨਹੀਂ ਕੋਈ ਪੈਟੀ ਕ੍ਰਾਈਮ ਆ, ਇਹ ਮਨੁੱਖਤਾ ਦੇ ਖਿਲਾਫ ਜਿਹੜਾ ਆ ਕ੍ਰਾਈਮ ਜਿਹੜਾ ਉਹ ਕਮਿਟ ਹੋ ਰਿਹਾ ਤੇ ਇਹਦੀ ਪੂਰੀ ਪੈਰਵਾਈ ਜਿਹੜੀ ਆ ਉਹ ਕਰਾਂਗੇ।
ਜੀ, ਬਹੁਤ ਸ਼ੁਕਰੀਆ। ਐਡਵੋਕੇਟ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਫਾਈਲ ਤਿਆਰ ਕੀਤੀ ਹੈ ਤਾਂ ਇਹ ਡੀਜੀਪੀ ਪੰਜਾਬ ਨੂੰ ਦਿੱਤੀ ਜਾਏਗੀ, ਕਿਉਂਕਿ ਕੰਮ ਤਾਂ ਸਰਕਾਰਾਂ ਦਾ ਹੁੰਦਾ ਹੈ, ਪੁਲਿਸ ਪ੍ਰਸ਼ਾਸਨ ਦਾ ਹੁੰਦਾ, ਜਿਹੜਾ ਕਹਿੰਦੇ ਅਸੀਂ ਕਰ ਰਹੇ ਹਾਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੋਰਟ ਦੇ ਵਿੱਚ ਕੇਸ ਫਾਈਲ ਕੀਤਾ ਜਾਂਦਾ, ਕਿਵੇਂ ਸਰਕਾਰ ਸੁਣਵਾਈ ਕਰਾਉਂਦੀ ਹੈ ਇਸ ਚੀਜ਼ ਦੇ ਉੱਤੇ, ਕੀ ਕੁਝ ਹੁੰਦਾ, ਇਹ ਵੀ ਦੇਖਣਾ ਹੈਗਾ। ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।